ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਮਾਂ ਵੈਸ਼ਨੋ ਦੇਵੀ ਆਪਣੇ ਦਰਬਾਰ ਦੇ ਵਿੱਚ ਬੁਲਾਉਂਦੀ ਹੈ। ਤੇ ਕਿ ਭਗਤਾਂ ਦੇ ਵਿੱਚ ਬੜਾ ਜੋਸ਼ ਜੋ ਇਸ ਯਾਤਰਾ ਨੂੰ ਲੈ ਕੇ ਹੈ। ਸੋ ਪੂਰੇ ਜੋਸ਼ ਦੇ ਨਾਲ ਭਗਤ ਅੱਜ ਯਾਤਰਾ ਦੀ ਸ਼ੁਰੂਆਤ ਕਰਨ ਲੱਗੇ ਆ। ਸੋ ਅਸੀਂ ਵੀ ਮਨੂ ਚਲੋ ਬੁਲਾਵਾ ਆਇਆ ਹੈ,
ਮਾਤਾ ਨੇ ਬੁਲਾਇਆ ਹੈ। ਤੁਸੀਂ ਕਰਮ ਕਰੋ, ਫਲ ਦੀ ਇੱਛਾ ਨਾ ਕਰੋ।
ਬੜੇ ਭਗਤ ਜਿਹੜੇ ਹੁੰਦੇ ਨੇ, ਬੜੇ ਮੌਸਮ ਦੇਖਦੇ ਰਹਿੰਦੇ, ਤਰੀਕਾ ਦੇਖਦੇ ਰਹਿੰਦੇ, ਮਹੀਨੇ ਦੇਖਦੇ ਰਹਿੰਦੇ ਵੀ ਇਹ ਮਹੀਨੇ ਜਾਉਂਗੇ, ਇਹ ਤਰੀਕ ਨੂੰ ਜਾਉਂਗੇ, ਫਿਰ ਮੌਸਮ ਖਰਾਬ ਹੈ, ਨਹੀਂ ਅਗਲੇ ਮਹੀਨੇ ਚੱਲੂਗੇ।
ਮਾਈ ਦਾ ਕੋਈ ਮੌਸਮ ਨਹੀਂ ਹੁੰਦਾ।
ਸੱਚੇ ਦਰਬਾਰ ਕੀ ਜੈ।
ਖੋਲੋ ਮਾਂ ਬੂਹੇ ਮੰਦਰਾਂ ਦੇ।
ਜਪਦਾ ਰਹਿੰਦਾ ਤੇਰਾ ਹੀ ਤਾਂ ਨਾਮ ਮਈਆ ਜੀ। ਓਏ ਰੰਗਲੀ ਰੰਗਲੀ ਮੈਂ ਚੁੰਨੀ ਤੇਰੇ ਨਾਮ ਮਈਆ ਜੀ। ਓ ਰੰਗ
ਖੁਸ਼ ਹੈ ਕਿ ਮੇਰੇ ਪਰਿਵਾਰ, ਮੈਂ ਆਪਣੇ ਪਰਿਵਾਰ ਦੇ ਨਾਲ ਇੱਥੇ ਹਾਜ਼ਰੀ ਲਗਾਣੀ ਹੈ।
ਦੇਖੋ ਜੀ, ਮੈਂ ਇੱਕ ਗੱਲ ਦੱਸਦਾ ਜੀ, ਆਹ ਚੀਜ਼ ਸਿਰਫ ਉਹੀ ਚੀਜ਼ ਸੋਚਦੇ ਨੇ ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਨਹੀਂ ਹੁੰਦਾ ਔਰ ਮਾਤਾ ਰਾਣੀ ਤੇ ਵਿਸ਼ਵਾਸ ਨਹੀਂ ਹੁੰਦਾ।
ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਸਾਰੇ
ਮਾਤਾ ਦੇ ਦਰਬਾਰ ਦੇ ਦਰਸ਼ਨ ਕਰਨਾ ਚਾਹੁੰਦੇ ਆ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ, ਤਾਂ ਕਿ ਅਗਲੀ ਵਾਰੀ ਤੁਹਾਡੀ ਮਾਤਾ ਰਾਣੀ ਤੁਹਾਨੂੰ ਬੁਲਾਵੇ ਆਪਣੇ ਦਰਬਾਰ ਦੇ ਵਿੱਚ ਤੇ ਤੁਹਾਡੇ ਝੋਲੀਆਂ ਭਰੇ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਚਲੋ ਬੁਲਾਵਾ ਆਇਆ ਏ,
ਮਾਤਾ ਨੇ ਬੁਲਾਇਆ ਹੈ।
ਚਲੋ ਬੁਲਾਵਾ ਆਇਆ ਏ,
ਮਾਤਾ ਨੇ ਬੁਲਾਇਆ ਹੈ।
ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਮਾਂ ਵੈਸ਼ਨੋ ਦੇਵੀ ਆਪਣੇ ਦਰਬਾਰ ਦੇ ਵਿੱਚ ਬੁਲਾਉਂਦੀ ਹੈ। ਤੇ ਮਾਂ ਦੇ ਦਰਬਾਰ ਦੀ ਉੱਚੀ ਉੱਚੀ ਪਹਾੜੀਆਂ, ਠੰਡੇ ਠੰਡੇ ਹਵਾ ਦੇ ਬੋਲੇ ਜਿਹੜੇ ਸਵਰਗ ਦਾ ਅਹਿਸਾਸ ਕਰਾਉਂਦੇ ਨੇ। ਸੋ ਮਾਂ ਦੇ ਦਰਬਾਰ ਦੇ ਵਿੱਚ ਅੱਜ ਵੱਡੀ ਟੀਮ ਜੋ ਮਾਂ ਦੇ ਦਰਬਾਰ ਦੇ ਵਿੱਚ ਸਜਦਾ ਕਰਨ ਚੱਲੇ, ਮਾਂ ਦੇ ਦਰਸ਼ਨ ਕਰਨ ਚੱਲੇ ਨੇ। ਸੋ ਮਾਂ ਦੇ ਦਰਬਾਰ ਦੇ ਵਿੱਚ ਭਗਤ ਨਿਊ ਚੰਡੀਗੜ੍ਹ ਤੋਂ, ਚੰਡੀਗੜ੍ਹ ਤੋਂ, ਹੋਰ ਅਲੱਗ-ਅਲੱਗ ਏਰੀਆ ਤੋਂ ਜੋ ਅੱਜ ਬੱਸ ਦੇ ਵਿੱਚ ਰਵਾਨਾ ਹੋਣਗੇ ਮਾਤਾ ਦੇ ਦਰਬਾਰ ਦੇ ਵਿੱਚ ਦਰਸ਼ਨ ਕਰਨ ਦੇ ਲਈ। ਸੋ ਅਰਵਿੰਦ ਪੁਰੀ ਜੀ, ਪੁਰੀ ਟਰਸਟ ਦੇ ਜੋ ਚੇਅਰਮੈਨ ਹੈ, ਪ੍ਰਵੀਨ ਪੰਮੀ ਜੀ, ਸੰਦੀਪ ਸ਼ਰਮਾ, ਗੁਰਦਾਸ ਸ਼ਰਮਾ ਤੇ ਹੋਰ ਪਤਵੰਤੇ, ਹੋਰ ਮੇਰੇ ਵੀਰ ਸੱਜਣ ਇੱਥੇ ਸਾਰੇ ਮੌਜੂਦ ਹੈ ਜੋ ਦਰਬਾਰ ਦੇ ਵਿੱਚ ਸਜਦਾ ਕਰਨ ਦੇ ਲਈ, ਦਰਸ਼ਨ ਕਰਨ ਦੇ ਲਈ ਜਾ ਰਹੇ ਨੇ। ਸੋ ਬੜੇ ਭਾਗਾਂ ਵਾਲੇ ਇਹ ਜੋ ਲੋਕ ਜੋ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਜਾ ਰਹੇ ਨੇ। ਸੋ ਪੁਰੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ, ਸੰਦੀਪ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਵੀਨ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਪੁਰੀ ਸਾਹਿਬ, ਅੱਜ ਮਾਤਾ ਦੇ ਦਰਬਾਰ ਦੇ ਵਿੱਚ ਦੇਖੋ, ਮੌਸਮ ਵੀ ਇੱਕ ਵਧੀਆ ਬਣਿਆ ਹੋਇਆ ਹੈ, ਮਾਤਾ ਦੇ ਦਰਬਾਰ ਦੇ ਵਿੱਚ ਜਾਣ ਦਾ ਸਬੱਬ ਜਿਹੜਾ ਅੱਜ ਭਗਤਾਂ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਮਾਤਾ ਵੈਸ਼ਨੋ ਰਾਣੀ ਜੀ, ਮਾਤਾ ਜਯੰਤੀ ਦੇਵੀ ਜੀ, ਸਾਰੀ ਦੇਵੀਆਂ ਨੂੰ ਅਸੀਂ ਜਿੰਨੀ ਵੀ ਸੰਗਤ ਖੜੀ ਹੈ, ਸਾਡੇ ਪ੍ਰਵੀਨ ਜੀ ਜੋ ਬੈਂਕ ਦੇ ਮੈਨੇਜਰ ਹੈ, ਔਰ ਸੰਦੀਪ ਸ਼ਰਮਾ ਜੀ ਨਿਊ ਚੰਡੀਗੜ੍ਹ, ਗੁਰਦਾਸ ਸੁਮਨ ਜੀ ਮਿਊਜ਼ਿਕ ਡਾਇਰੈਕਟਰ, ਗੁਰਮੀਤ ਸ਼ਰਮਾ ਜੀ, ਹੋਰ ਜਿੰਨੇ ਵੀ ਕਲਾਕਾਰ, ਇਹ ਸਾਰੇ ਜਿਹੜਾ ਤੁਸੀਂ ਕਿਹਾ ਵੀ ਮਾਤਾ ਨੇ ਬੁਲਾਇਆ, ਚਲੋ ਬੁਲਾਵਾ ਆਇਆ ਹੈ, ਉਹ ਅੱਜ ਇਹ ਉਹਦੇ ਹੀ ਮੌਸਮ ਦੇ ਰੰਗ ਦੇ ਵਿੱਚ ਇਹ ਉਹਦੇ ਹੀ ਆਸ਼ੀਰਵਾਦ ਸਦਕਾ ਅੱਜ ਇਹ ਸੰਗਤ ਇੱਥੋਂ ਜਿਹੜੇ ਹੈ 50 ਦੇ ਕਰੀਬ ਇਹ ਜਿਹੜੇ ਸ਼ਰਧਾਲੂ ਹੈ, ਉਹ ਮਾਤਾ ਵੈਸ਼ਨੋ ਦੇਵੀ ਜੀ ਜਾ ਰਹੇ ਹੈ। ਪ੍ਰੋਗਰਾਮ ਹੈ 2 ਦਿਨ ਦਾ। ਮਾਤਾ ਦੀ ਉੱਥੇ ਚੌਂਕੀ ਵੀ ਲੱਗੇਗੀ ਤੇ ਇਹ ਆਪਣੇ ਜਿਹੜੀਆਂ ਭੇਟਾਂ ਹੈ, ਉਹਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਬਹੁਤ ਭਾਗਾਂ ਵਾਲਾ ਦਿਨ ਹੈ। ਸੋ ਮੈਂ ਮਾਤਾ ਰਾਣੀ ਨੂੰ ਅਰਦਾਸ ਕਰਦਾ ਵੀ ਇਹਨਾਂ ਸਾਰੇ ਭਗਤਾਂ ਨੂੰ ਬਲ ਬਖਸ਼ੋ, ਐਦਾਂ ਹੀ ਆਸ਼ੀਰਵਾਦ ਰੱਖੋ ਔਰ ਇਸ ਤਰ੍ਹਾਂ ਹੀ ਸੰਗਤਾਂ ਤੁਹਾਡੇ ਦਰਬਾਰ 'ਚ ਜਾ ਕੇ ਆਪਣੀ ਜਿਹੜੀ ਹੈ ਮਨੋਕਾਮਨਾ ਪੂਰੀ ਕਰਵਾਉਂਦੀ ਰਹਿਣ। ਔਰ ਮਾਤਾ ਦਾ ਆਸ਼ੀਰਵਾਦ ਜਿਹੜਾ ਹੈ ਉਹ ਪਹਿਲਾਂ ਵੀ ਹੈ, ਅੱਗੇ ਵੀ ਰਿਹਾ ਬਣਿਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਇਹ ਸਾਰੇ ਜਿਹੜੇ ਹੈ ਉੱਥੇ ਮਾਤਾ ਦੇ ਦਰਸ਼ਨ ਕਰਨ ਜਾ ਰਹੇ ਆ। ਬਹੁਤ ਅੱਛੀ ਗੱਲ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਫਿਰ ਦੁਬਾਰਾ ਜੈ ਮਾਤਾ ਦੀ, ਬਹੁਤ ਬਹੁਤ ਮੁਬਾਰਕਾਂ।
ਸੋ ਸਾਡੇ ਨਾਲ ਸੰਦੀਪ ਸ਼ਰਮਾ ਜੀ ਵੀ ਮੌਜੂਦ ਹੈ, ਜੋ ਸਿੰਗਰ ਵੀ ਹੈ। ਸੰਦੀਪ ਸ਼ਰਮਾ, ਪਹਿਲਾਂ ਵੀ ਤੁਸੀਂ ਉੱਥੇ ਗਏ ਹੈ ਤੇ ਪਹਿਲਾਂ ਵੀ ਤੁਸੀਂ ਹਾਜ਼ਰੀ ਲਵਾਈ ਹੈ, ਕਿੱਦਾਂ ਦਾ ਮਾਹੌਲ ਹੁੰਦਾ ਉੱਥੇ?
ਸਾਰੀ ਸੰਗਤ ਨੂੰ ਮੇਰੇ ਵੱਲੋਂ, ਯਾਨੀ ਕਿ ਸੰਦੀਪ ਸ਼ਰਮਾ ਵੱਲੋਂ ਜੈ ਮਾਤਾ ਦੀ। ਸੋ ਕਹਿੰਦੇ ਜਦੋਂ ਮਾਤਾ ਰਾਣੀ ਵੈਸ਼ਨੋ ਦਰਬਾਰ ਦੇ ਵਿੱਚ ਜਾਂਦੇ ਆ, ਲਾਈਨ ਦੇ ਵਿੱਚ ਲੱਗੇ ਹੁੰਦੇ ਆ, ਤਾਂ ਸਾਰੇ ਭਗਤ ਮਿਲ ਕੇ ਮਾਤਾ ਰਾਣੀ ਨੂੰ ਇਹੀ ਫਰਿਆਦ ਕਰਦੇ ਆ ਕਿ ਉਹ ਕੀ ਕਹਿ ਰਹੇ ਨੇ? ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ, ਖੋਲੋ ਮਾਂ ਬੂਹੇ ਮੰਦਰਾਂ ਦੇ, ਹੋ ਕਦ ਦਾ ਖੜਾ ਆਵਾਜ਼ਾਂ ਮਾਰਾਂ।
ਕਦ ਦਾ ਖੜਾ
ਆਵਾਜ਼ਾਂ ਮਾਰਾਂ। ਮੇਰੇ ਬੋਲ ਸੁਣੋ ਕੁਝ ਬੋਲੋ ਮਾਂ, ਬੂਹੇ ਮੰਦਰਾਂ ਦੇ ਖੋਲੋ, ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ। ਮਹਾਮਾਈ ਦੇ ਦਰਬਾਰ ਤੇ ਜਦੋਂ ਅਸੀਂ ਜਾਂਦੇ ਆ, ਮਹਾਮਾਈ ਦੀ ਜਿਹੜੇ ਚਰਨਾਂ ਦਾ, ਜਦੋਂ ਅਸੀਂ ਮਹਾਮਾਈ ਦੇ ਸਰੂਪਾਂ ਦਾ ਦਰਸ਼ਨ ਪਾਉਂਦੇ ਆ, ਤਾਂ ਅਸੀਂ ਦੁਨੀਆਦਾਰੀ ਨੂੰ ਭੁੱਲ ਕੇ ਉਸ ਮਾਂ ਨੂੰ ਆਪਣਾ ਸਾਰਾ ਕੁਝ ਸੌਂਪ ਦਿੰਦੇ ਆ। ਸੋ ਇਸੇ ਤਰ੍ਹਾਂ ਹੀ ਜਿੰਨੀ ਵੀ ਸੰਗਤ ਜਾ ਰਹੀ ਹੈ, ਮਹਾਮਾਈ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਆ ਕਿ ਮਹਾਮਾਈ, ਜਿਹੜੇ ਸ਼ਰਧਾ ਭਾਵਨਾ ਦੇ ਨਾਲ ਤੇਰੇ ਦਰਬਾਰ ਤੇ ਆਏ ਆ, ਹਰ ਇੱਕ ਭਗਤ ਦੀ ਮਨੋਕਾਮਨਾ ਪੂਰੀ ਕਰਨਾ ਜੀ। ਜੈ ਮਾਤਾ ਦੀ।
ਮੈਂ ਪਿਛਲੇ ਸਾਲ ਵੀ 2021 ਦੇ ਕਰੋਨਾ ਤੋਂ ਬਾਅਦ ਜਦ ਮਹਾਮਾਰੀ ਦਾ ਦੌਰ ਆਇਆ, ਉਸ ਤੋਂ ਬਾਅਦ ਮੈਂ ਪਰਮ ਆਦਰਣੀय ਮਹਾਮਹੰਤ ਸ਼੍ਰੀ ਸ਼ਾਮ ਰੰਗੀਲਾ ਜੀ ਅੰਬਾਲੇ ਵਾਲੇ, ਉਹਨਾਂ ਦੀ ਸਦਕੇ ਮੈਂ ਮਾਂ ਦੇ ਚਰਨਾਂ 'ਚ ਹਾਜ਼ਰੀ ਭਰਨ ਗਿਆ ਸੀਗਾ। ਤੇ ਇਹ ਮੈਨੂੰ ਸੁਭਾਗਿਆ ਹੋਇਆ ਹੈ, ਇਹ ਮੇਰੀ ਜਿਹੜੀ ਯਾਤਰਾ ਜਿਹੜੀ ਆਪਾਂ ਸਾਰੇ ਭਗਤਾਂ ਨੂੰ ਲੈ ਕਰਕੇ ਨਾਲ ਚੱਲੇ ਆ, ਤੁਰੇ ਆ, ਇਹ ਸਿਰਫ ਔਰ ਸਿਰਫ ਮੇਰੇ ਸਤਿਗੁਰੂ ਦੇਵ ਮਹਾਰਾਜ ਜੀ ਦੀ ਕਿਰਪਾ ਹੈ, ਉਸ ਮਹਾਰਾਣੀ ਦੀ ਆਦਿ ਸ਼ਕਤੀ ਦੀ ਕਿਰਪਾ ਹੈ। ਕਹਿੰਦੇ ਨੇ ਕਿ ਰੱਬ ਸਾਡੇ ਤੋਂ ਵੱਖ ਨਹੀਂ, ਪਰ ਸਾਡੇ ਕੋਲ ਵੇਖਣ ਵਾਲੀ ਅੱਖ ਨਹੀਂ, ਕਿ ਤਾਰ ਨਾਲ ਤਾਰ ਕੋਈ ਮਿਲਾਉਂਦਾ ਨਹੀਂ, ਫਿਰ ਕਹਿੰਦੇ ਕਿ ਮਾਂ ਬੁਲਾਉਂਦੀ ਨਹੀਂ। ਲੇਕਿਨ ਔਰ ਮੈਂ ਪਿਛਲੇ ਸਾਲ ਵੀ ਗਿਆ ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਹਰ ਸਾਲ ਇਸੇ ਤਰ੍ਹਾਂ ਮਾਂ ਦੇ ਚਰਨਾਂ ਦੇ ਵਿੱਚ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮਾਂ ਦੇ ਸਦਕੇ ਮਾਂ ਦੇ ਦਰਬਾਰ 'ਚ ਜਾਂਦਾ ਰਵਾਂ ਔਰ ਮਾਂ ਦਾ ਆਸ਼ੀਰਵਾਦ ਲੈਂਦਾ ਰਵਾਂ। ਮੈਂ ਪੂਰੇ ਵਿਸ਼ਵ ਦੀ ਸ਼ਾਂਤੀ ਦੇ ਲਈ, ਨਿਊ ਚੰਡੀਗੜ੍ਹ ਦੇ ਲਈ, ਆਪਣੇ ਕੁੱਡਾ ਅਲੀ ਸ਼ੇਰ ਪਿੰਡ ਦੇ ਲਈ ਔਰ ਸਾਰੀ ਸੰਗਤ ਵੱਲੋਂ ਇਹੀ ਅਰਦਾਸ ਕਰਦਾ ਕਿ ਮਾਤਾ ਰਾਣੀ ਸਭ ਨੂੰ ਆਯੂ ਬਖਸ਼ੀਂ, ਬੁੱਧੀ ਬਖਸ਼ੀਂ, ਬਲ ਬਖਸ਼ੀਂ ਔਰ ਸਾਨੂੰ ਇੰਨਾ ਕੰਠ ਬਖਸ਼ੀਂ ਕਿ ਤਾਂ ਕਿ ਆਪਾਂ ਤੇਰੇ ਨਾਮ ਦਾ ਗੁਣਗਾਨ ਕਰਦੇ ਰਹੀਏ ਔਰ ਮਾਤਾ ਰਾਣੀ ਸਦਾ ਤੇਰੇ ਚਰਨਾਂ ਦੇ ਵਿੱਚ ਹਾਜ਼ਰੀ ਜਪਦਾ ਰਹਿੰਦਾ ਤੇਰਾ ਹੀ ਤਾਂ ਨਾਮ ਮਈਆ ਜੀ। ਓਏ ਰੰਗਲੀ ਰੰਗਲੀ ਮੈਂ ਚੁੰਨੀ ਤੇਰੇ ਨਾਮ ਮਈਆ ਜੀ, ਓ ਰੰਗਲੀ ਰੰਗਲੀ ਮੈਂ ਚੁੰਨੀ ਤੇਰੇ ਨਾਮ ਮਈਆ ਜੀ। ਸਾਨੂੰ ਗਾਣਾ ਨਹੀਂ ਆਉਂਦਾ, ਸਾਨੂੰ ਨੱਚਣਾ ਨਹੀਂ ਆਉਂਦਾ, ਸਾਨੂੰ ਸਾਨੂੰ ਨੱਚਣਾ ਨਹੀਂ ਆਉਂਦਾ, ਸਾਨੂੰ ਰਾਗ ਨਹੀਂ ਆਉਂਦਾ, ਸਾਨੂੰ ਸਵਰ ਵੀ ਨਹੀਂ ਆਉਂਦਾ, ਸਾਨੂੰ ਆਉਂਦਾ, ਸਾਨੂੰ ਸਵਰ ਵੀ ਨਹੀਂ।
ਗਾਣਾ ਨਹੀਂ ਆਉਂਦਾ, ਰਾਗ ਨਹੀਂ
ਓ ਮੈਂ ਤਾਂ ਜਪਦਾ ਰਹਿੰਦਾ, ਓ ਮੈਂ ਤਾਂ ਗਾਂਦਾ ਰਹਿੰਦਾ, ਓ ਮੈਂ ਤਾਂ ਜਪਦਾ ਰਹਿੰਦਾ ਦਿਲੋਂ ਦਰਬਾਰ ਮਈਆ ਜੀ। ਓਏ ਰੰਗਲੀ ਰੰਗਲੀ ਮੈਂ ਚੁੰਨੀ ਤੇਰੇ ਨਾਮ ਮਈਆ ਜੀ, ਓ ਰੰਗਲੀ ਰੰਗਲੀ ਮੈਂ ਚੁੰਨੀ ਤੇਰੇ ਨਾਮ ਮਈਆ ਜੀ। ਬਾਬਾ ਜੀ ਦਾ, ਪੂਰੀ ਟੀਮ ਦਾ ਦਿਲੋਂ ਸ਼ੁਕਰਗੁਜ਼ਾਰ ਕਰਦਾ ਔਰ ਆਪ ਦੇ ਚੈਨਲ ਦੇ ਮਾਧਿਅਮ ਜਿਹੜੇ ਵੀ ਲਾਈਵ ਦੇਖ ਰਹੇ ਨੇ, ਜਿਹੜੇ ਵੀ ਦੇਖ ਰਹੇ ਨੇ, ਮੈਂ ਉਹਨਾਂ ਦਾ ਸਭ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਮਾਤਾ ਰਾਣੀ ਚ ਇਹੀ ਅਰਦਾਸ ਕਰਦਾ ਕਿ ਸਾਡੀ ਯਾਤਰਾ ਸੰਪੂਰਨ ਹੋਵੇ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਮਿਲੇ ਔਰ ਸਾਰੇ ਜਗਤ ਦੇ ਵਿੱਚ ਇਸੇ ਤਰ੍ਹਾਂ ਮਾਤਾ ਰਾਣੀ ਤੁਹਾਡੀ ਜੈ ਜੈਕਾਰ ਹੁੰਦੀ ਰਹੇ। ਇਹਨਾਂ ਸ਼ਬਦਾਂ ਨਾਲ ਇਹ ਦਾਸ ਵੱਲੋਂ, ਮਹੰਤ ਪ੍ਰਵੀਨ ਪੰਮੀ ਵੱਲੋਂ ਜੈ ਮਾਤਾ ਦੀ, ਬਹੁਤ ਬਹੁਤ ਵਧਾਈ, ਬਹੁਤ ਬਹੁਤ।
ਇੱਕ ਸ਼ੁਰੂਆਤ ਬਹੁਤ ਵਧੀਆ ਸ਼ੁਰੂਆਤ ਹੋ ਗਈ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ, ਤੁਸੀਂ ਦਰਬਾਰ ਦੇ ਵਿੱਚ ਜਾ ਰਹੇ ਹੋ?
ਮੈਂ ਸਭੀ ਭਗਤਾਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।
ਕੀ ਨਾਮ ਹੈ ਜੀ?
ਮੈਂ ਗੁਰਮੀਤ ਗੁੱਡੇ ਚੰਡੀਗੜ੍ਹ ਤੋਂ ਆਇਆ ਜੀ ਔਰ ਮੈਂ ਅੱਜ ਬੜੇ ਖੁਸ਼ ਹੈ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਇੱਥੇ ਹਾਜ਼ਰੀ ਲਗਾਣੀ ਹੈ ਔਰ ਮੇਰੇ ਗੁਰੂ ਜੀ ਮਹੰਤ ਪ੍ਰਵੀਨ ਪੰਮੀ ਜੀ, ਮੇਰੇ बड़े भैया संदीप शर्मा जी, सोनू भैया, मैं सभी के साथ जा रहा हूँ। और देखिए, ये किस्मत वाले की बात है कि हम सभी मिलकर के जा रहे हैं और सच्ची बात यह है कि जिसका बुलावा आता है वही माँ के दरबार में जाता है। ठीक है जी।
ਸ਼ੇਰਾਂ ਵਾਲੀ ਦਾ।
ਔਰ ਮੈਂ ਤਾਂ ਮਾਂ ਦੇ ਦਰ ਤੇ ਬਸ ਇੱਕ ਹੀ ਗੱਲ ਕਹਿੰਦਾ,
चलो बुलावा आया है, माता ने बुलाया है। ओ चलो बुलावा आया है, माता ने बुलाया है। जरा प्रेम से बोलो जय माता, जरा मिलकर बोलो जय माता। ਮਾਂ ਚਿੱਠੀਆਂ ਪਾਵੇ ਜੈ ਮਾਤਾ, ਮਾਂ ਆਪ ਬੁਲਾਵੇ ਜੈ ਮਾਤਾ, ਮਾਂ ਵੈਸ਼ਨੋ ਰਾਣੀ ਜੈ ਮਾਤਾ। ਜੈ ਕਰੇ ਮਾਂ ਲਾਟਾਂ ਵਾਲੀ ਦਾ।
ਜੈ ਕਰਾ ਮਾਂ ਜਯੰਤੀ ਦੇਵੀ ਦਾ।
ਬੜਾ ਮਾਹੌਲ ਬਣ ਗਿਆ ਹੈ। ਜੀ, ਜੀ, ਜੀ। ਇਸ ਵਕਤ ਬੜੀ ਖਬਰਾਂ ਦੇ ਵਿੱਚ ਵੀ ਆ ਰਿਹਾ ਕਿ ਬੜੇ ਬੜੇ ਹਾਦਸੇ ਹੋ ਰਹੇ ਨੇ ਯਾਤਰਾ ਦੌਰਾਨ। ਤੇ ਤੁਹਾਨੂੰ ਕੋਈ ਏਦਾਂ ਡਰ ਨਹੀਂ ਹੈ ਕਿ ਕੋਈ ਏਦਾਂ ਦੀ ਘਬਰਾਹਟ ਹੋਵੇ ਕਿ ਏਦਾਂ ਦਾ ਕੋਈ ਏਦਾਂ ਦਾ ਨਾ ਹੋ ਜਾਵੇ, ਕਿਉਂਕਿ ਬੜੇ ਭਗਤ ਹੈ ਜਿਹੜੇ ਇਸੀ ਡਰ ਕਰਕੇ ਨਹੀਂ ਜਾਂਦੇ ਹੈ।
ਦੇਖੋ, ਮੈਂ ਇਹ ਬੜੀ ਚੰਗੀ ਗੱਲ ਤੁਸੀਂ ਕਹੀ ਹੈ ਕਿ ਵੀ ਜਿਹੜੇ ਕਿ ਵੀ ਹਾਦਸੇ ਹੋ ਰਹੇ ਨੇ, ਹੋ ਰਹੇ ਨੇ, ਇਹਦੇ ਵਿੱਚ ਮੈਂ ਸਿਰਫ ਇੱਕ ਗੱਲ ਕਵਾਂਗਾ ਕਿ ਜਿਨ੍ਹਾਂ ਦਾ ਗੁਰੂ 16 ਕਲਾ ਸੰਪੂਰਨ ਹੋਵੇ। ਮੈਂ ਆਪਣੇ ਗੁਰੂ ਤੇ ਬਹੁਤ ਫੇਥ ਕਰਦਾ। ਮੈਂ ਮਹਾਰਾਣੀ ਨੂੰ ਨਹੀਂ ਜਾਣਦਾ, ਮੈਂ ਆਪਣੇ ਗੁਰੂ ਨੂੰ ਜਾਣਦਾ, ਕਿਉਂਕਿ ਗੁਰੂ ਨੇ ਹੀ ਮੇਰਾ ਮਾਤਾ ਰਾਣੀ ਦੇ ਨਾਲ ਸੰਬੰਧ ਜੋੜਿਆ।
ਜਿਹੜਾ ਆਪਣੇ ਗੁਰੂ ਤੇ ਵਿਸ਼ਵਾਸ ਕਰਦਾ, ਮਹਾਰਾਣੀ ਤੇ ਵਿਸ਼ਵਾਸ ਕਰਦਾ ਨਾ, ਮਾਤਾ ਰਾਣੀ ਉਹਨਾਂ ਦੀ ਯਾਤਰਾ ਤੇ ਕਦੇ ਵਿਘਨ ਨਹੀਂ ਪਾਉਂਦੀ। ਸਭ ਤੋਂ ਵੱਡੀ ਗੱਲ ਹੈ ਕਿ ਆਦਮੀ ਦੇ ਮਨ ਦੇ ਵਿੱਚ ਭਾਵਨਾ ਹੋਣੀ ਚਾਹੀਦੀ ਹੈ, ਆਸਥਾ ਹੋਣੀ ਚਾਹੀਦੀ ਹੈ, ਕਿਉਂਕਿ ਜਿਹੋ ਜਿਹੋ ਜਿਹਾ ਬੰਦਾ ਸੋਚਦਾ ਹੈ, ਵਹੋ ਜਿਹੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਇਹ ਬੜੇ ਹੀ ਕਿਹਾ ਵੀ ਗਿਆ ਕਿ ਤੁਸੀਂ ਕਰਮ ਕਰੋ, ਫਲ ਦੀ ਇੱਛਾ ਨਾ ਕਰੋ।
ਬੜੇ ਭਗਤ ਜਿਹੜੇ ਹੁੰਦੇ ਨੇ, ਬੜੇ ਮੌਸਮ ਦੇਖਦੇ ਰਹਿੰਦੇ, ਤਰੀਕਾ ਦੇਖਦੇ ਰਹਿੰਦੇ, ਮਹੀਨੇ ਦੇਖਦੇ ਰਹਿੰਦੇ ਵੀ ਇਹ ਮਹੀਨੇ ਜਾਉਂਗੇ, ਇਹ ਤਰੀਕ ਨੂੰ ਜਾਉਂਗੇ, ਫਿਰ ਮੌਸਮ ਖਰਾਬ ਹੈ, ਨਹੀਂ ਅਗਲੇ ਮਹੀਨੇ ਚੱਲੂਗੇ। ਉਹਨਾਂ
ਮਾਈ ਦਾ ਕੋਈ ਮੌਸਮ ਨਹੀਂ ਹੁੰਦਾ।
ਦੇਖੋ ਜੀ, ਮੈਂ ਇੱਕ ਗੱਲ ਦੱਸਦਾ ਜੀ, ਆਹ ਚੀਜ਼ ਸਿਰਫ ਉਹੀ ਚੀਜ਼ ਸੋਚਦੇ ਨੇ ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਨਹੀਂ ਹੁੰਦਾ ਔਰ ਮਾਤਾ ਰਾਣੀ ਤੇ ਵਿਸ਼ਵਾਸ ਨਹੀਂ ਹੁੰਦਾ। ਜੇ ਸਾਡੀ ਮਾਂ ਦੇ ਨਾਲ ਮਨੋਕਾਮਨਾ ਤਾਰ ਨਾਲ ਸਿੱਧੀ ਤਾਰ ਜੁੜੀ ਹੋਈ ਹੈ ਨਾ, ਫਿਰ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਤੁਹਾਨੂੰ ਮਾਂ ਦੇ ਚਰਨਾਂ 'ਚ ਨਾ ਬੁਲਾਏ। ਮੇਰਾ ਇਹੋ ਜਿਹਾ ਪਿਛਲੇ 20 ਸਾਲ ਦਾ, 22 ਸਾਲ ਦਾ ਤਜਰਬਾ ਹੈ। ਸੱਚੇ ਭਾਵ ਨਾਲ ਇਹ ਕਿਹਾ ਵੀ ਗਿਆ ਕਿ जिस भावना में भाव नहीं, वो भावना बेकार है, और जिस भावना में भाव, उसका बेड़ा पार है। बेड़ा तो माँ पार कराती है। ये मैं एक छोटी सी एक कहावत कहना चाहूंगा, 2 मिनट का समय और लूंगा। अरे, हम लोग कहते हैं कि माता रानी बुलाती नहीं हमें। अरे, बुलाती तो है, लेकिन उसको बुलाने के लिए कम से कम हम ये तो करें कि हम अपनी टिकट तो बुक कराएं। एक छोटा भगत है, वो बार बार माता रानी से कहता रहता कि हे माता रानी, मेरी लॉटरी लगा दे, हे माता रानी, लॉटरी लगा दे। कई साल गुजर गए उसके, बचपन गुजर गया, जवानी गुजर गई, बुढ़ापा आ गया, लेकिन उसकी लॉटरी नहीं लगी, उसकी लॉटरी नहीं लगी। लेकिन वो सोचता रहता कि हे माता रानी, मेरी लॉटरी लगा देना, हे मेरे प्रभु, मेरी लॉटरी लगा देना। उसकी लॉटरी नहीं लगी। लेकिन एक दिन ऐसा है कि वो हार के, दुनियादारी से थक करके बैठ गया, बैठ गया। उसको माता रानी ने दर्शन दिए। कहते, मैं तो दुनिया से हार गया माता रानी, मेरी कोई नहीं, मेरी कोई सुनवाई नहीं, कोई कुछ नहीं है। लेकिन माता रानी ने उसको एक बड़ा सुंदर जवाब दिया। अरे, कहता है, जब तू मेरे को रोज पुकारता था ना, मैं तो तेरे को लिए पुकारने के लिए, तेरी मनोकामना पूर्ण करने के लिए रोज आती थी, लेकिन तेरी लॉटरी तब लगी कि तू टिकट लेने की कम से कम इच्छा तो रख, लॉटरी की टिकट तो ले, तभी तेरे को लॉटरी लगेगी। तू अपना कर्म कर, जो करना है वो दाती अपने आप कर्म करती है। बस मैं यही कहना चाहूंगा।
ਤੁਹਾਡਾ ਕਿੰਨੇ ਦਿਨ ਦਾ ਟੂਰ ਹੈ ਤੇ ਕਿੰਨੇ ਬੰਦੇ ਜਿਹੜੇ ਤੁਸੀਂ ਜਾ ਰਹੇ ਹੋ?
ਹੁਣ ਆਪਾਂ ਜਿਹੜੇ ਇੱਥੋਂ ਦੀ ਚੰਡੀਗੜ੍ਹ ਤੋਂ ਜਾ ਰਹੇ ਹਾਂ, ਤਕਰੀਬਨ ਤਕਰੀਬਨ ਜੀ 52 ਮੈਂਬਰਸ ਸਾਡੇ ਨਾਲ ਜਾ ਰਹੇ ਨੇ ਜੀ। ਔਰ ਆਪਾਂ ਸਾਡਾ ਜਿਹੜਾ ਟੂਰ ਹੈਗਾ, ਆਪਾਂ ਹੁਣ ਜਾ ਰਹੇ ਹਾਂ ਜੀ। ਸੋ ਆਪਾਂ ਇਤਵਾਰ ਨੂੰ ਜਾਂ ਸੋਮਵਾਰ ਨੂੰ ਅਰਲੀ ਇਨ ਦਾ ਮਾਰਨਿੰਗ ਚੰਡੀਗੜ੍ਹ ਮੁੜਾਂਗੇ। ਉੱਥੇ ਜਾ ਕੇ 3 ਸੇ 4 ਦਿਨ, 4 ਦਿਨ ਦਾ ਸਾਡਾ ਟੂਰ ਹੈ ਜੀ। ਉੱਥੇ ਜਾ ਕੇ ਦੇਵਾ ਮਾਈ ਮੰਦਿਰ, ਉੱਥੇ ਜਾ ਕਰਕੇ ਆਪਾਂ ਕੱਲ ਚੌਂਕੀ ਵੀ ਕਰਾਂਗੇ ਔਰ ਤਿੰਨੋਂ ਟਾਈਮ ਦਾ ਉੱਥੇ ਬ੍ਰੇਕਫਾਸਟ ਤੇ ਲੰਚ ਤੇ ਡਿਨਰ, ਉਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ ਔਰ ਰਾਤ ਨੂੰ ਗੁਣਗਾਨ ਕਰਾਂਗੇ। ਉੱਥੇ ਦੇ ਜਿਹੜੇ ਸੁਦਰਸ਼ਨ ਪੁਜਾਰੀ ਨੇ ਜੇ, ਉਹ ਵੀ ਸਾਨੂੰ ਆਸ਼ੀਰਵਾਦ ਦੇਣੇ ਆ ਰਹੇ ਨੇ ਔਰ ਜਿਹੜੇ ਉੱਥੇ ਐਕਸ ਐਮਐਲਏ ਨੇ, ਉਹ ਵੀ ਉੱਥੇ ਸਾਨੂੰ ਆਸ਼ੀਰਵਾਦ ਦੇਣ ਆ ਰਹੇ ਨੇ। ਸੋ ਇਹ ਸਾਡਾ 3-4 ਦਿਨ ਦਾ ਟੂਰ ਹੈਗਾ ਜੀ। ਬਸ ਮਾਤਾ ਰਾਣੀ ਅੱਗੇ ਇਹੀ ਦੁਆ, ਇਹੀ ਫਰਿਆਦ ਹੈ ਕਿ ਮਾਤਾ ਰਾਣੀ ਸਾਡੀ ਮਨ ਦੀ ਮਨੋਕਾਮਨਾ ਪੂਰਨ ਹੋਵੇ। ਔਰ ਮੌਸਮ ਬੜਾ ਸੁਹਾਵਣਾ ਹੋ ਗਿਆ, ਸਾਨੂੰ ਤਾਂ ਬੜਾ ਆਨੰਦ ਆ ਰਿਹਾ ਔਰ ਪੂਰਾ ਜੋਸ਼ ਹੈ। ਇੱਕ ਵਾਰੀ ਗੱਜ ਕੇ ਕਹਿ ਦੋ, ਜੈ ਮਾਤਾ ਦੀ!
ਜੈ ਮਾਤਾ ਦੀ!
फिर से कह दो।
ਜੈ ਮਾਤਾ ਦੀ!
फिर से कह दो।
ਜੈ ਮਾਤਾ ਦੀ! ਸੱਚੇ ਦਰਬਾਰ ਕੀ ਜੈ!
ਤੇ ਕਿ ਭਗਤਾਂ ਦੇ ਵਿੱਚ ਬੜਾ ਜੋਸ਼ ਜੋ ਇਸ ਯਾਤਰਾ ਨੂੰ ਲੈ ਕੇ ਹੈ। ਸੋ ਪੂਰੇ ਜੋਸ਼ ਦੇ ਨਾਲ ਭਗਤ ਅੱਜ ਯਾਤਰਾ ਦੀ ਸ਼ੁਰੂਆਤ ਕਰਨ ਲੱਗੇ ਆ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਮਨੋਕਾਮਨਾ ਮਾਤਾ ਰਾਣੀ ਪੂਰੀਆਂ ਕਰੇ। ਤੁਸੀਂ ਦੇਖ ਸਕਦੇ ਹੋ ਆਲੂ ਇੱਥੋਂ ਤੋਂ ਚਾਲਾ ਪਾਉਣ ਲੱਗੇ ਨੇ। ਮਾਤਾ ਰਾਣੀ ਇਹਨਾਂ ਦੀ ਯਾਤਰਾ ਜਿਹੜੀ ਸੰਪੂਰਨ ਕਰੇ ਤੇ ਹਰ ਜਿਹੜਾ ਰਸਤੇ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦਾ ਹੈ, ਉਸ ਤੋਂ ਦੂਰ ਰੱਖੇ। ਸੋ ਤੁਸੀਂ ਵੀ ਮਾਤਾ ਦੇ ਦਰਬਾਰ ਦੇ ਦਰਸ਼ਨ ਕਰਨਾ ਚਾਹੁੰਦੇ ਆ ਤਾਂ ਸ਼ੇਅਰ ਲਾਈਕ ਜ਼ਰੂਰ ਕਰਿਓ, ਤਾਂ ਕਿ ਅਗਲੀ ਵਾਰੀ ਤੁਹਾਡੀ ਮਾਤਾ ਰਾਣੀ ਤੁਹਾਨੂੰ ਬੁਲਾਵੇ ਆਪਣੇ ਦਰਬਾਰ ਦੇ ਵਿੱਚ ਤੇ ਤੁਹਾਡੇ ਝੋਲੀਆਂ ਭਰੇ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਧੰਨਵਾਦ।